ਬਹੁਤ ਸਾਰੇ ਇਹੋ ਜਿਹੀ ਨੌਜਵਾਨ ਪੀੜ੍ਹੀ ਹੈ ਜਿਹੜੀ Gym ਦੇ ਕਰੇਜ਼ ਦੇ ਵਿੱਚ ਫਸੀ ਹੋਈ ਹੈ, ਤੇ ਇਹ ਕਿੰਨਾ ਕੁ ਜ਼ਰੂਰੀ ਹੈ ਆਪਣੇ ਸਰੀਰ ਦੇ ਲਈ?
Gym ਜਿਹੜਾ ਸਾਡੀ ਬਾਡੀ ਲਈ, ਸਾਡੇ ਹੈਲਥ ਲਈ, ਸਾਡੇ ਸਾਹਾਂ ਲਈ ਤੇ ਸਾਡੇ ਸਰੀਰ ਦੇ ਲਈ ਬਹੁਤ ਜ਼ਰੂਰੀ ਹੈ। Gym ਲਾਓ ਥੋੜ੍ਹੇ ਸਾਲ, ਫਿਰ ਜ- ਦੇਸੀ ਡਾਈਟ ਵੀ ਲਓ ਤੇ ਪ੍ਰੋਟੀਨ ਵੀ ਲੈ ਸਕਦੇ।
ਇਹ ਚੀਜ਼ਾਂ ਕਿਉਂ ਜ਼ਰੂਰੀ ਹੋ ਗਈਆਂ ਸਰੀਰ ਨੂੰ?
ਜਿਹੜਾ ਬੰਦਾ ਆਲਰੇਡੀ ਐਕਸਰਸਾਈਜ਼ ਲਾ ਰਿਹਾ, ਸੌ ਕਿਲੋ ਚੱਕ ਰਿਹਾ, ਜਿਹੜਾ ਬੰਦਾ ਦਸ ਕਿਲੋ ਚੱਕ ਰਿਹਾ, ਉਹ ਸਿੱਧਾ ਹੀ ਪ੍ਰੀ ਵਰਕਆਊਟ ਲੈ ਲੈਂਦਾ, ਉਹਦੇ ਹਾਰਟ ਨੂੰ ਹਿੱਟ ਕਰੂਗਾ।
ਇਹ ਚੀਜ਼ਾਂ ਜ਼ਰੂਰੀ ਉਹਦੇ ਲਈ ਹੈ ਜਿਹਨੇ ਬੋਡੀ ਬਿਲਡਿੰਗ ਕਰਨੀ ਆ, ਕੰਪੀਟੀਸ਼ਨ ਖੇਡਣੇ ਆ।
ਜਿਹੜਾ ਇਮੀਡੀਏਟਲੀ ਅਟੈਕ ਆ ਜਾਂਦਾ, ਤੁਹਾਡੇ ਟੀਕੇ ਨਾਲ ਹੀ ਆਉਂਦਾ, ਕਿਉਂਕਿ ਬੱਚੇ ਅੱਜ ਟੀਕੇ ਲਾ ਲੈਂਦੇ ਆ, ਸਵੇਰੇ ਜਾ ਕੇ ਕਿਸੇ ਵੀ ਪੱਬ 'ਤੇ ਚੱਲ ਜਾਓ, ਕਿਸੇ ਵੀ ਕਲੱਬ 'ਤੇ ਚੱਲ ਜਾਓ, ਉੱਥੇ ਪਾਰਟੀਆਂ ਕਰ ਰਹੇ ਹੁੰਦੇ ਆ, ਦਾਰੂ ਪੀਂਦੇ ਆ, ਉਹ ਦੋਨੋਂ ਜਾ ਕੇ ਮਿਕਸਰ ਹੁੰਦੇ।
ਕਈ ਮੈਂ ਅੱਜ ਕੱਲ੍ਹ ਜਵਾਕ ਦੇਖੇ, ਉਹਨਾਂ ਦੇ ਅੰਦਰ ਇਹ ਚੀਜ਼ ਦਾ ਭੁੱਸ ਭਰਿਆ ਆ ਵੀ ਕੁੜੀਆਂ ਨੂੰ ਇੰਪ੍ਰੈਸ ਕਰਨ ਦੇ ਲਈ ਸਰੀਰ ਬਣਾਉਣਾ ਆਪਣਾ।
ਜੇਕਰ ਉਹ ਇੱਦਾਂ ਕਰਦੇ ਆ ਨਾ, ਤਾਂ ਡੈਫੀਨੇਟਲੀ ਗਗਨ ਸਰ, ਉਹਨਾਂ ਦਾ ਸੈਕਸ ਲਾਈਫ ਖਤਮ ਹੋ ਜਾਂਦਾ। ਸਿਕਸ ਪੈਕ ਬਣਾਉਣਾ ਕੋਈ ਬੱਚਿਆਂ ਦਾ ਖੇਲ ਨਹੀਂ ਹੈ, ਸਾਰਿਆਂ ਦਾ ਟੈਸਟੋਸਟੇਰੋਨ ਲੋ ਹੋ ਜਾਂਦਾ, ਇਹ ਮੈਂ ਲਿਖ ਕੇ ਦੇ ਦੇਣਾ।
Punjabi Link Media ਦੇਖਣ ਵਾਲੇ ਤਮਾਮ ਸਰੋਤਿਆਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਗਗਨ ਸ਼ਰਮਾ। ਦੋਸਤੋ, ਜੇਕਰ ਤੁਸੀਂ Gym ਕਰਦੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਫਾਇਦੇਮੰਦ ਸਾਬਤ ਹੋ ਸਕਦੀ ਹੈ, ਕਿਉਂਕਿ ਜਦੋਂ ਆਪਾਂ Gym ਕਰਦੇ ਹਾਂ ਤੇ ਬਹੁਤ ਸਾਰੀਆਂ ਐਸੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਆਪਾਂ ਨੂੰ ਨਵੀਆਂ ਪਤਾ ਲੱਗਦੀਆਂ ਨੇ ਆਪਣੇ ਸਰੀਰ ਦੇ ਲਈ, ਔਰ ਅਸੀਂ ਐਵੇਂ ਬੇਤੁਕੀਆਂ ਚੀਜ਼ਾਂ ਖਾਣ ਲੱਗ ਜਾਂਦੇ ਹਾਂ, ਆਪਣੀ ਡਾਈਟ ਦੇ ਵਿੱਚ ਐਂਟਰ ਕਰ ਲੈਂਦੇ ਹਾਂ, ਜਿਸ ਦੇ ਕਾਰਨ ਸਾਨੂੰ ਇਨ ਫਿਊਚਰ ਆਪਣੀ ਸੈਕਸ਼ੂਅਲ ਲਾਈਫ ਦੇ ਵਿੱਚ ਵੀ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ। ਸੋ ਤਮਾਮ ਗੱਲਾਂ ਕਰਾਂਗੇ, ਮੇਰੇ ਨਾਲ ਬੋਡੀ ਬਿਲਡਰ ਅਜੇ ਰਾਜ ਸ਼ਰਮਾ ਜੀ ਮੌਜੂਦ ਰਹਿਣਗੇ। ਹਾਲਾਂਕਿ ਇਹਨਾਂ ਦੇ ਨਾਮ ਬਹੁਤ ਸਾਰੇ ਖਿਤਾਬ ਦਰਜ ਹੋਏ ਨੇ, ਔਰ ਨਾਲ ਦੇ ਨਾਲ ਜਿਹੜੇ ਅਸੀਂ Gym ਕਰਦੇ ਦੌਰਾਨ ਪ੍ਰੋਟੀਨ ਵਗੈਰਾ ਖਾਂਦੇ ਹਾਂ, ਇਹੋ ਜਿਹਾ ਕੁਝ, ਉਹਨਾਂ ਦੀ ਵੀ ਇਹ ਪ੍ਰਮੋਸ਼ਨ ਕਰਦੇ ਨੇ, ਤੇ ਇਹਨਾਂ ਤੋਂ ਬਿਹਤਰ ਮੈਨੂੰ ਲੱਗਦਾ ਕੋਈ ਇਹ ਚੀਜ਼ ਨਹੀਂ ਜਾਣ ਸਕਦਾ ਵੀ ਇਹ ਕਿੰਨੇ ਕੁ ਖਤਰਨਾਕ ਸਾਬਤ ਹੋ ਸਕਦੇ ਨੇ ਸਰੀਰ ਦੇ ਲਈ ਜਾਂ ਫਾਇਦੇਮੰਦ ਸਾਬਤ ਹੋ ਸਕਦੇ ਨੇ ਸਰੀਰ ਦੇ ਲਈ। ਸੋ ਸਵਾਗਤ ਕਰਦੇ ਹਾਂ, ਉਸ ਤੋਂ ਬਾਅਦ ਅੱਗੇ ਦੀ ਗੱਲਬਾਤ ਤੁਹਾਡੇ ਰੂਬਰੂ ਕਰਾਂਗੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ।
ਸਾਰਿਆਂ ਨੂੰ thank you ਜੀ ਐਂਡ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ।
ਕਿਵੇਂ ਹੋ? ਠੀਕ ਠਾਕ ਹੋ ਜੀ? ਚੜ੍ਹਦੀ ਕਲਾ ਜੀ?
ਬਹੁਤ ਬਹੁਤ ਵਧੀਆ ਗਗਨ ਜੀ, ਤੁਸੀਂ ਦੱਸੋ?
ਭਾਜੀ, ਸਭ ਤੋਂ ਪਹਿਲਾ ਸਵਾਲ ਤਾਂ ਮੇਰਾ ਇਹੀ ਹੈ ਕਿ ਅੱਜ ਦੇ ਟਾਈਮ ਦੇ ਵਿੱਚ, ਕਿਉਂਕਿ ਜੇ ਮੈਂ ਗੱਲ ਕਰਾਂ ਪੁਰਾਣੇ ਟਾਈਮ ਦੀ, ਹੈ ਨਾ, ਤੇ ਆਪਣੇ ਦਾਦੇ ਪੜਦਾਦੇ ਹੋਰਾਂ ਨੂੰ ਤਾਂ ਇਹਨਾਂ ਚੀਜ਼ਾਂ ਦੀ ਕਦੇ ਲੋੜ ਪਈ ਨਹੀਂ ਹੈਗੀ, ਪਰ ਅੱਜ ਦੇ ਟਾਈਮ ਦੀ ਜੇ ਅਸੀਂ ਗੱਲ ਕਰੀਏ ਤਾਂ ਬਹੁਤ ਸਾਰੇ ਇਹੋ ਜਿਹੀ ਨੌਜਵਾਨ ਪੀੜ੍ਹੀ ਹੈ ਜਿਹੜੀ Gym ਦੇ ਕਰੇਜ਼ ਦੇ ਵਿੱਚ ਫਸੀ ਹੋਈ ਹੈ, ਤੇ ਇਹ ਕਿੰਨਾ ਕੁ ਜ਼ਰੂਰੀ ਹੈ ਆਪਣੇ ਸਰੀਰ ਦੇ ਲਈ?
ਹੂੰ ਹੂੰ ਫਸਟ ਆਫ ਆਲ ਗਗਨ ਜੀ, Gym ਜਿਹੜਾ ਸਾਡੀ ਬਾਡੀ ਲਈ, ਸਾਡੇ ਹੈਲਥ ਲਈ, ਸਾਡੇ ਸਾਹਾਂ ਲਈ ਤੇ ਸਾਡੇ ਸਰੀਰ ਦੇ ਲਈ ਬਹੁਤ ਜ਼ਰੂਰੀ ਹੈ। ਆਪਾਂ ਗਾਣਾ ਵੀ ਬਚਪਨ ਤੋਂ ਸੁਣਿਆ ਨਾ, ਖਾਧੀਆਂ ਖੁਰਾਕਾਂ ਕੰਮ ਆਉਣੀਆਂ ਤੇ ਮਿਹਨਤ ਜਿਹੜੀ ਲੱਗੀ ਆ ਉਹੀ ਕੰਮ ਆਉਣਾ।
ਬਿਲਕੁਲ,
ਇਹ ਸੱਚੀਆਂ ਗੱਲਾਂ ਨੇ ਜਿਹੜੀਆਂ ਉਦੋਂ ਕਿਸੇ ਨੇ ਵੀ ਡਿਜ਼ਰਵ ਨਹੀਂ ਕੀਤਾ ਹੋਣਾ ਇਸ ਚੀਜ਼ ਨੂੰ, ਲੇਕਿਨ ਅੱਜ ਦੇ ਟਾਈਮ ਤੇ ਇੱਕ ਟ੍ਰੈਂਡ ਬਣ ਗਿਆ, ਇੱਕ ਪੈਸ਼ਨ ਬਣ ਗਿਆ, ਬਟ ਇੱਕ ਦਿਖਾਵਾ ਵੀ ਬਣ ਗਿਆ। ਕਾਰਨ ਇਹ ਕਿਉਂਕਿ ਅੱਜ ਕੱਲ੍ਹ ਬੰਦਿਆਂ ਕੋਲ ਆ ਗਈਆਂ ਈਜ਼ੀ ਲਾਈਫ, ਈਜ਼ੀ ਕੈਰੀ ਹੋ ਗਿਆ, ਪ੍ਰੋਟੀਨ ਲੈ ਕੇ ਬਣਾਉਣਾ, ਸਟੇਰੋਇਡ ਲੈ ਕੇ ਬਣਾਉਣਾ, ਗੋਲੀਆਂ ਲੈ ਕੇ ਬਣਾਉਣਾ, ਬਟ ਸਹੀ ਤਰੀਕਾ, ਸਹੀ ਲਹਿਜ਼ਾ ਕਿਸੇ ਨੂੰ ਵੀ ਨਹੀਂ ਪਤਾ। ਦੇਖੋ ਜੀ, ਜੇਕਰ ਮੈਂ ਗੱਲ ਕਰਾਂ ਕਿ ਪੁਰਾਣੀਆਂ ਜਿਹੜੀਆਂ ਖੁਰਾਕਾਂ, ਡੈਫੀਨੇਟਲੀ ਕਿ ਉਦੋਂ ਪ੍ਰੋਟੀਨ ਸੀ ਨਹੀਂ।
ਨਹੀਂ ਸੀ।
ਉਦੋਂ ਪ੍ਰੋਟੀਨ, ਮਿਨਰਲਸ, ਵਿਟਾਮਿਨਸ ਉਦੋਂ ਸੀ ਨਹੀਂ। ਉਦੋਂ ਸਾਰਾ ਕੁਝ ਜਿਹੜੀ ਆ ਆਪਣੀ ਘਰ ਦੀਆਂ ਡਾਈਟ ਤੇ ਹੁੰਦਾ।
ਬਿਲਕੁਲ ਸਹੀ ਗੱਲ ਹੈ।
ਦੇਖੋ ਗਗਨ ਜੀ, ਅੱਜ ਕੱਲ੍ਹ ਤੁਹਾਨੂੰ ਪਤਾ ਸਾਰੀਆਂ ਚੀਜ਼ਾਂ ਦੇ ਵਿੱਚ ਆ ਗਿਆ ਮਿਲਾਵਟ।
ਮਿਲਾਵਟ।
ਹਰੇਕ ਚੀਜ਼ ਦੇ ਵਿੱਚ ਤੁਸੀਂ ਲੈ ਲਓ ਆਟਾ, ਤੁਸੀਂ ਲੈ ਲਓ ਦਾਲ, ਤੁਸੀਂ ਲੈ ਲਓ ਤੇਲ, ਸਾਬਣ, ਐਨੀਥਿੰਗ ਐਲਸ।
ਬਿਲਕੁਲ।
ਠੀਕ ਹੈ ਜੀ। ਔਰ ਦੂਜੀ ਗੱਲ ਇਹ ਹੈ ਕਿ ਮੈਂ ਜਿਹੜੀਆਂ ਗੱਲਾਂ ਕਰਦਾ ਪੁਰਾਣੀਆਂ ਖੁਰਾਕਾਂ ਵਾਲੀਆਂ, ਉਹਦੇ ਵਿੱਚ ਤੁਸੀਂ ਦੇਸੀ ਘਿਓ, ਮੱਖਣ ਐਡ ਕਰਦੇ ਸੀ, ਤੁਸੀਂ ਚੂਰੀ ਐਡ, ਚੂਰੀ ਤਾਂ ਤੁਹਾਨੂੰ ਹੁਣ ਦੇ ਟਾਈਮ ਨੂੰ, ਅੱਜ ਕੱਲ੍ਹ ਦੇ ਬੱਚਿਆਂ ਨੂੰ ਮੈਂ ਚੂਰੀ ਪੁੱਛਾਂ ਤਾਂ ਕਿਸੇ ਨੂੰ ਪਤਾ ਹੀ ਨਹੀਂ ਹੋਣੀ।
ਵੈਸੇ ਵੀ ਅੱਜ ਕੱਲ੍ਹ ਦੇ ਜਵਾਕਾਂ ਨੂੰ ਪਚਦੀਆਂ ਹੀ ਨਹੀਂ ਇਹ।
ਪਚਦੀਆਂ ਹੀ ਨਹੀਂ। ਚੂਰੀ ਜਿਹੜੀ ਆ ਜੀ, ਚੂਰੀ ਰਾਤ ਦੀ ਰੋਟੀ ਰੱਖ ਕੇ ਉਹ ਸਵੇਰੇ ਉਹਨੂੰ ਦੇਸੀ ਘਿਓ ਦੇ ਅੰਦਰ ਰਾੜਿਆ ਸੀ, ਰਾੜਿਆ ਜਾਂਦਾ ਸੀਗਾ, ਫਿਰ ਜਾ ਕੇ ਚੂਰੀਆਂ ਬਣਦੀਆਂ ਸੀ। ਕਿਉਂਕਿ ਮੇਰੇ ਡੈਡ ਦੇ ਫੌਜੀ ਤੇ ਉਹਨਾਂ ਦੀਆਂ ਅਠਾਰਾਂ ਅਠਾਰਾਂ ਵੀਹ ਵੀਹ ਇੰਚ ਡੋਲੇ ਹੋ ਜਾਂਦੇ ਸੀ, ਤੇ ਫੌਜ ਦੇ ਵਿੱਚ ਤੁਹਾਨੂੰ ਪਤਾ ਕਿੱਡੀ ਕਿੱਡੀ ਦੇਹ ਹੁੰਦੀ, ਕਿੱਡੀ ਹਾਈਟ ਹੁੰਦੀ ਆ। ਸੋ ਉਹਦੇ ਬਾਵਜੂਦ ਵੀ ਉਹ ਸਾਨੂੰ ਉਹੀ ਚੀਜ਼ਾਂ ਖਿਲਾ ਖਿਲਾ ਕੇ ਸਾਨੂੰ ਰਾੜਿਆ ਹੋਇਆ। ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਜਿਹੜਾ ਈਜ਼ੀ ਲਾਈਫ ਨੂੰ ਤੁਸੀਂ ਪ੍ਰੋਟੀਨ ਲੈਂਦੇ ਹੋ, ਬਹੁਤ ਬੈਸਟ ਹੁੰਦਾ। ਪ੍ਰੋਟੀਨ ਹੋ ਗਿਆ, ਆਈਸੋਲੇਟ ਹੋ ਗਿਆ ਜਾਂ ਵੇ ਹੋ ਗਿਆ, ਬਟ ਥਿੰਕ ਕਿ ਵਧੀਆ ਕੰਪਨੀ ਦਾ, ਹਨਾ। ਅੱਜ ਕੱਲ੍ਹ ਜਿਹੜੇ ਕਈ ਤਾਂ ਜਿੰਮਾਂ 'ਚ ਮੈਂ ਦੇਖਿਆ, ਛੋਟੇ ਛੋਟੇ ਜਿੰਮਾਂ 'ਚ ਜਾ ਕੇ, ਜਾਂ ਕਈ ਵਾਰੀ ਮੈਂ ਪ੍ਰਮੋਸ਼ਨ ਜਾਂ ਫਿਰ ਕਈ ਵਾਰੀ ਮੈਂ ਕੰਪੀਟੀਸ਼ਨ 'ਤੇ ਜਾਂਦਾ ਤਾਂ ਮੈਂ ਉੱਥੇ ਬੱਚਿਆਂ ਨੂੰ ਜਿਹੜਾ ਛੋਟੇ ਛੋਟਿਆਂ ਨੂੰ ਦਿੰਦੇ ਆ ਜਿਹੜੇ ਸਸਤੇ ਡੱਬੇ ਹੁੰਦੇ ਆ, ਮੈਂ ਦੇਖ ਕੇ ਹੈਰਾਨ ਰਹਿੰਦਾ। ਸੱਚ ਗੱਲ ਦੱਸਾਂ, ਉਹ ਪ੍ਰੋਟੀਨ ਤੁਹਾਡੀ ਲੀਵਰ, ਕਿਡਨੀਆਂ ਤਾਂ ਉਡਾਊਗਾ ਹੀ, ਬਟ ਉਹ ਮਹਿੰਗੇ ਬ੍ਰਾਂਡਾਂ ਨੂੰ ਵੀ
ਫੇਲ ਕਰ ਦੂਗਾ,
ਫੇਲ ਕਰ ਦੂਗਾ ਤੇ ਨਾਲੇ ਬਦਨਾਮ ਕਰ ਦੂਗਾ। ਫਿਰ ਉਹੀ ਚੀਜ਼ ਆਉਂਦੀ ਹੈ ਜੀ ਅੱਗੇ ਕਿ ਹਾਂਜੀ ਉਹਨੇ ਫਲਾਨਾ ਇਹ ਲਿੱਤਾ ਸੀਗਾ, ਫਲਾਨੀ ਟੈਬਲੇਟ ਲਿੱਤੀ ਸੀਗੀ ਤੇ ਆਹ ਪ੍ਰੋਟੀਨ ਲਿੱਤਾ ਸੀ, ਇਹਦੇ ਕਰਕੇ ਸਾਡੇ ਬੱਚਿਆਂ ਦਾ ਹੋ ਰਿਹਾ ਨੁਕਸਾਨ। ਉਹ ਹੋਏਗਾ ਹੀ ਹੋਏਗਾ ਜਦ ਤੱਕ ਤੁਸੀਂ ਡਾਕਟਰ ਤੋਂ ਨਹੀਂ ਪੁੱਛੋਗੇ, ਜਦ ਤੱਕ ਤੁਸੀਂ ਆਪਣਾ ਬਲੱਡ, ਹਾਈਟ, weight, ਕਿਹੜੀ ਚੀਜ਼ ਕਿਹੜੀ ਤਰੀਕੇ ਨਾਲ ਲੈਣੀ ਚਾਹੀਦੀ ਹੈ, ਤੁਹਾਡਾ ਵਧੀਆ ਸਰਟੀਫਿਕੇਟ ਵਾਲਾ ਕੋਚ ਹੋਣਾ ਚਾਹੀਦਾ। ਮੈਂ ਜਿਹੜੇ ਕਲੱਬ 'ਚ ਹੁਣ ਮੈਂ ਜੌਬ ਕਰਦਾ, ਉਹਦੇ ਅੰਦਰ ਮੈਂ ਪਹਿਲਾਂ ਫਿਟਨੈਸ ਦੀ ਆਪਣੀ ਤਿਆਰੀ ਕਰੀ ਆ, ਫਿਰ ਵਰਲਡ ਰਿਕਾਰਡ ਬਣਾਇਆ, ਮਿਸਟਰ ਪੰਜਾਬ ਬਣਾਇਆ। ਸਾਡੇ ਵਰਗਿਆਂ ਨੂੰ ਪੁੱਛ ਸਕਦੇ। ਮੇਰਾ ਇੰਸਟਾਗ੍ਰਾਮ ਕੋਈ ਵੀ ਜਿਹੜਾ ਵਾ, ਮੈਂ ਆਪਣੀ ਇੰਸਟਾਗ੍ਰਾਮ ਡੀ ਐਮ ਕਦੇ ਲੌਕ ਲਾਏ ਨਹੀਂ। ਮੈਂ ਹਰ ਕਿਸੇ ਬੱਚੇ ਨੂੰ ਆਪਣੇ ਵੱਲੋਂ ਵੀ ਹੈਲਪ ਦੇ ਸਕਦਾ। ਮੈਂ ਮੈਂ ਕਦੇ ਦਿਖਾਵਾ ਕੀਤਾ ਨਹੀਂ, ਨਾ ਕਦੇ ਕਰਦਾ।
ਠੀਕ ਹੈ ਜੀ। ਮੈਂ ਕਹਿੰਦਾ ਕਿ ਮੇਰੇ ਤੋਂ ਪੁੱਛੋ, ਕੋਈ ਵਧੀਆ ਫਿਟਨੈਸ ਵਾਲੇ ਨੂੰ ਪੁੱਛੋ, ਉਹ ਤੋਂ ਬਾਵਜੂਦ Gym ਲਾਓ ਥੋੜ੍ਹੇ ਸਾਲ, ਫਿਰ ਜ ਦੇਸੀ ਡਾਈਟ ਵੀ ਲਓ ਅਤੇ ਪ੍ਰੋਟੀਨ ਵੀ ਲੈ ਸਕਦੇ।
ਇਹ ਚੀਜ਼ਾਂ ਕਿਉਂ ਜ਼ਰੂਰੀ ਹੋ ਗਈਆਂ ਸਰੀਰ ਨੂੰ, ਜਦ ਕਿ ਜੇ ਆਪਾਂ ਗੱਲ ਕਰੀਏ ਦੁੱਧ, ਮੱਖਣ, ਘਿਓ, ਦਹੀਂ, ਇਹ ਤਾਂ ਅੱਜ ਵੀ ਉਵੇਂ ਹੀ ਚੱਲਦੀਆਂ ਪਈਆਂ ਨੇ, ਪਰ ਫਿਰ ਵੀ ਜਿਹੜੇ ਜਵਾਕ ਹੈ ਜਦੋਂ Gym ਲਾਉਂਦੇ ਆ ਇਸ ਚੀਜ਼ ਦਾ ਸਹਾਰਾ ਜ਼ਰੂਰ ਲੈਂਦੇ ਆ। ਉਹ ਚਾਹੇ ਦੇਖੋ ਦੇਖੀ ਲੈ ਲੈਂਦੇ ਆ, ਚਾਹੇ ਇੱਕ ਸ਼ੌਂਕੀਆ ਤੌਰ 'ਤੇ ਉਹ ਕਹਿੰਦੇ ਵੀ ਚੱਲ ਟਰਾਈ ਕਰਕੇ ਦੇਖਦੇ ਹਾਂ ਅਸੀਂ ਵੀ ਪ੍ਰੋਟੀਨ ਦਾ ਡੱਬਾ ਲੈ ਕੇ ਦੇਖ ਲੈਂਦੇ ਹਾਂ, ਉਹ ਇੰਜੈਕਸ਼ਨ ਲਾ ਕੇ ਦੇਖ ਲੈਂਦੇ ਹਾਂ, ਜਾਂ ਕੀ ਇਹੋ ਜਿਹਾ ਸਰੀਰ 'ਚ ਆਪਣਾ ਬਦਲਾਅ ਆਉਂਦਾ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਸਰੀਰ ਦੇ ਵਿੱਚ ਅੱਜ ਕੱਲ੍ਹ ਬੱਚਿਆਂ ਦੇ ਹੈ ਨਹੀਂ ਜਾਨ, ਠੀਕ ਹੈ ਜੀ।
ਹੂੰ ਹੂੰ
ਜਾਨ ਦੇ ਲਿਆਉਣ ਦੇ ਲਈ ਦੂਜੇ ਬੱਚੇ ਨੂੰ ਦੇਖ ਕੇ ਜਿਹਦੇ ਥੋੜ੍ਹੇ ਬਹੁਤ ਡੋਲੇ ਬਣ ਗਏ ਹੋਣ ਜਾਂ ਜਿਹਦਾ ਬਹੁਤ ਜ਼ਿਆਦਾ ਦੇਹ ਹੋਵੇ, ਕਈ ਤਾਂ ਦੇਖੋ Gym ਦੇ ਵਿੱਚ ਬੁਲਾਉਂਦੇ ਨਹੀਂ, ਜਿਹੜੇ ਬਹੁਤ ਬੋਡੀ ਬਿਲਡਰ ਉਹ ਸਿੰਪਲ ਥੱਲੇ ਵਾਲਿਆਂ ਨੂੰ ਬੁਲਾਉਂਦਾ ਨਹੀਂ, ਬਟ ਉਹਨੂੰ ਉਹਦੇ ਲਈ ਕਿਸੇ ਬੰਦੇ ਤੋਂ ਥਰੂ ਪੁੱਛਦਾ ਕਿ ਇਸਨੇ ਕਿਆ ਖਾਇਆ ਹੋਊਗਾ, ਇਸਨੇ ਕਿਆ ਪੀਆ ਹੋਊਗਾ।
ਹੂੰ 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 ਹਾਂ ਹਾਂ
ਉਹਦੀ ਦੇਖੇ ਦਿਖਾਈ ਮੈਂ ਦੇਖਿਆ ਬੱਚੇ ਪ੍ਰੀ ਵਰਕਆਊਟ ਲੈ ਲੈਂਦੇ, ਜੋ ਕਿ ਬਹੁਤ ਗਲਤ ਆ ਤੁਹਾਡੇ ਹਾਰਟ ਲਈ।
ਹਾਂ
ਜਿਹੜਾ ਬੰਦਾ ਆਲਰੇਡੀ ਐਕਸਰਸਾਈਜ਼ ਲਾ ਰਿਹਾ, ਸੌ ਕਿਲੋ ਚੱਕ ਰਿਹਾ, ਜਿਹੜਾ ਬੰਦਾ ਦਸ ਕਿਲੋ ਚੱਕ ਰਿਹਾ, ਉਹ ਸਿੱਧਾ ਹੀ ਪ੍ਰੀ ਵਰਕਆਊਟ ਲੈ ਲੈਂਦਾ, ਉਹਦੇ ਹਾਰਟ ਨੂੰ ਹਿੱਟ ਕਰੂਗਾ।
ਹੂੰ
ਉਹਦੇ 'ਚ ਵਿੱਚ ਜਿਹੜੀਆਂ ਤੁਹਾਨੂੰ ਪਤਾ ਵੀ ਨਹੀਂ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਹੁੰਦੀਆਂ, ਐਲਰ ਐਲਰਜੀ ਨਾਈਨ ਹੁੰਦੀ ਆ, ਉਹ 'ਤੇ ਬੀਟਾ ਐਲਰਨੀ ਹੁੰਦੀ ਆ, ਜਿਹੜੀ ਬਹੁਤ ਜ਼ਿਆਦਾ ਤੁਹਾਨੂੰ ਜਿਹੜੀ ਤੁਹਾਡੇ ਸਰੀਰ ਦੇ ਅੰਦਰ ਖੁਜਲੀ ਕਰ ਦਿੰਦੀ ਆ।
ਅੱਛਾ ਜੀ। ਹੂੰ ਹੂੰ
ਉਹ ਬੱਚਿਆਂ ਨੂੰ ਦੇਖਣਾ ਚਾਹੀਦਾ ਕਿ ਉਹ ਚੀਜ਼ ਨਹੀਂ ਲੈਣੀ।
ਹਾਂ ਬਿਲਕੁਲ। ਹੂੰ
ਸਿੰਪਲ ਤੁਸੀਂ ਵੇ ਪ੍ਰੋਟੀਨ ਲਓ, ਉਹ ਦੁੱਧ ਨਾਲ ਬਣਿਆ ਹੁੰਦਾ। ਬਟ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਵਧੀਆ ਕੰਪਨੀ ਦਾ, ਮੈਂ ਹੰਡਰਡ ਪਰਸੈਂਟ ਸ਼ੋਰ ਹਾਂ ਕਿ ਜਿਹੜਾ ਵਧੀਆ ਕੰਪਨੀ ਦਾ ਵੇ ਪ੍ਰੋਟੀਨ ਆ, ਉਹ ਦੁੱਧ ਨਾਲ ਬਣਿਆ ਹੁੰਦਾ।
ਠੀਕ ਹੈ। ਹੂੰ
ਦੁੱਧ ਨੂੰ ਛਾਣ ਕੇ, ਦੁੱਧ ਨੂੰ ਫਾੜ ਕੇ, ਉਹਦੇ ਪਾਣੀ ਤੋਂ ਨਿਕਲ ਕੇ ਪ੍ਰੋਟੀਨ ਸੁਕਾ ਕੇ ਉਹ ਬਣਾਉਂਦੇ ਨੇ।
ਹੂੰ
ਬਟ ਉਹ ਲੈ ਸਕਦੇ ਐਕਸਰਸਾਈਜ਼ ਤੋਂ ਬਾਅਦ, ਉਹ ਵੀ ਬਹੁਤ ਜ਼ਿਆਦਾ ਜਿਹਨੇ ਵਰਕਆਊਟ ਕਰ ਲਿਆ, ਬਹੁਤ ਸਾਲ ਜਿਹਨੇ ਲਾ ਲਿਆ ਹੋਵੇ।
ਹੂੰ
ਵਰਨਾ ਘਰ ਦੀਆਂ ਦੇਸੀ ਰੋਟੀਆਂ ਖਾਓ, ਮੱਖਣ, ਦੁੱਧ, ਦਹੀਂ। ਜਿਹੜਾ ਕਹਿੰਦਾ ਨਾ ਇਹਦੇ 'ਚ ਫੈਟ ਆ, ਉਹਨੂੰ ਮੇਰੇ ਸਾਹਮਣੇ ਲਿਆ ਦੇ, ਕੋਈ ਫੈਟ ਨਹੀਂ ਹੁੰਦਾ।
ਹੂੰ ਹੂੰ
ਤੁਸੀਂ ਸਵੇਰੇ ਉੱਠ ਕੇ ਆਪਣਾ ਨਿੰਬੂ ਪਾਣੀ ਪੀਓ, ਠੀਕ ਹੈ ਜੀ, ਚੁਕੰਦਰ ਦਾ ਜੂਸ ਪੀਓ, ਗਾਜਰਾਂ ਦਾ ਜੂਸ ਪੀਓ।
ਹੂੰ ਹੂੰ ਹੂੰ
ਅੱਜ ਕੱਲ੍ਹ ਸੀਜ਼ਨ ਚੱਲ ਹੀ ਰਿਹਾ, ਅਮਰੂਦ ਖਾਓ, ਫਰੂਟ ਖਾਓ।
ਹੂੰ
ਮੈਂਗੋ ਨੂੰ ਛੱਡ ਦਿਓ, ਮੈਂਗੋ ਤੁਹਾਡੀ ਡਾਈਟ 'ਤੇ ਨਹੀਂ ਐਡ ਹੋ ਸਕਦਾ, ਕਿਉਂਕਿ ਉਹ 'ਚ ਸ਼ੂਗਰ ਲੈਵਲ ਜ਼ਿਆਦਾ ਹੁੰਦਾ, ਉਹ ਪਚਾ ਵੀ ਕੋਈ ਕੋਈ ਲੈਂਦਾ ਹੁੰਦਾ।
ਅੱਛਾ ਜੀ। ਹੂੰ
ਪਹਿਲਾਂ ਦੇ ਟਾਈਮ 'ਤੇ ਜਿਹੜੇ ਬਜ਼ੁਰਗ ਸੀ, ਦਸ ਦਸ ਮੈਂਗੋ ਖਾ ਜਾਂਦੇ ਸੀ, ਕਿਉਂਕਿ ਉਹ ਮੈਂਗੋ ਜਿਹੜੇ ਆਉਂਦੇ ਸੀ ਦਵਾਈਆਂ ਨਾਲ ਨਹੀਂ ਬਣਦੇ, ਉਹ ਮੈਂਗੋ ਨੈਚੁਰਲ ਤੋੜ ਕੇ ਖਾ ਸਕਦੇ ਸੀ।
ਹੂੰ ਬਿਲਕੁਲ। ਹੂੰ
ਅੱਜ ਕੱਲ੍ਹ ਉਹ ਨਹੀਂ ਠੀਕ ਹੈਗੇ।
ਹੂੰ
ਪਪਾਇਆ ਖਾਓ ਤੁਸੀਂ, ਆਪਣੇ ਨੂੰ ਬਨਾਨਾ ਖਾਓ, ਇਹ ਚੀਜ਼ਾਂ ਬਹੁਤ ਨੈਚੁਰਲ ਚੀਜ਼ਾਂ ਹੈ ਜਿਹੜੀਆਂ ਬੱਚਿਆਂ ਨੂੰ ਖਾਣੀਆਂ ਚਾਹੀਦੀਆਂ।
ਹੂੰ ਹੂੰ ਮਤਲਬ ਕਹਿਣਾ ਤੁਸੀਂ ਇਹ ਚਾਹੁੰਦੇ ਹੋ ਵੀ ਇਹ ਡੱਬਿਆਂ ਦਾ ਸਹਾਰਾ ਜਾਂ ਇੰਜੈਕਸ਼ਨਾਂ ਦਾ ਸਹਾਰਾ ਉਹ ਬੱਚਾ ਨਾ ਲਵੇ ਜਿਹੜਾ ਕੋ ਛੇ ਮਹੀਨੇ ਸਾਲ Gym ਲਾ ਕੇ ਉਸ ਤੋਂ ਬਾਅਦ ਕਹਿਣ ਲੱਗ ਜਾਂਦਾ ਵੀ ਇਹਨਾਂ ਚੀਜ਼ਾਂ ਦਾ ਇਸਤੇਮਾਲ ਸ਼ੁਰੂ ਕਰ ਦਈਏ।
ਹਾਂਜੀ ਬਿਲਕੁਲ, ਕਿਉਂਕਿ ਦੇਖੋ ਜੀ, ਤੁਸੀਂ ਇੱਕਦਮ ਦੀ ਤੁਸੀਂ ਆਪਣੀ ਬਾਡੀ ਦੇ ਅੰਦਰ ਕੰਜ਼ੂਮ ਕਰ ਲੈਂਦੇ ਹੋ, ਟੀਕੇ, ਗੋਲੀਆਂ, ਉਹ ਤੁਹਾਡੇ ਲੀਵਰ ਨੂੰ ਹੋਰ ਛੋਟਾ ਕਰ ਦਿੰਦਾ। ਬੰਦਾ ਕਹਿੰਦਾ ਡਾਈਜੈਸਟ ਜ਼ਿਆਦਾ ਹੁੰਦਾ, ਬਟ ਇਹੋ ਜਿਹਾ ਕੁਛ ਨਹੀਂ ਹੈਗਾ। ਸਾਡੇ ਅੰਦਰ ਫੈਟੀ ਚੀਜ਼ਾਂ ਵੀ ਲੋੜ ਹੁੰਦੀ ਆ, ਸਾਨੂੰ ਮਿੱਠਾ ਵੀ ਲੋੜ ਹੁੰਦੀ, ਸਾਨੂੰ ਕੈਲਰੀਜ਼ ਦੀ ਵੀ ਲੋੜ ਹੁੰਦੀ ਆ, ਮਿਨਰਲਸ ਦੀ ਵੀ ਲੋੜ ਹੁੰਦੀ ਆ। ਕਿਸੇ ਨੂੰ ਪਤਾ ਹੀ ਨਹੀਂ ਹੈ ਵਿਟਾਮਿਨ ਡੀ, ਕਿਸੇ ਨੂੰ ਇਹ ਨਹੀਂ ਪਤਾ ਵਿਟਾਮਿਨ ਸੀ ਕੀ ਹੁੰਦਾ, ਠੀਕ ਹੋ। ਇਹ ਸਾਡੇ ਸਰੀਰ ਨੂੰ ਸਹੀ ਰੱਖਦੀਆਂ। ਤੁਸੀਂ ਆਂਵਲਾ, ਇੱਕ ਛੋਟੀ ਜਿਹੀ ਚੀਜ਼ ਆ ਆਂਵਲਾ, ਤੁਸੀਂ ਬਾਜ਼ਾਰ ਤੋਂ ਜਾ ਕੇ ਹੁਣ ਜਾਂਦੇ ਹੋਏ ਬੇਸ਼ੱਕ ਉਹਨਾਂ ਨੂੰ ਪੁੱਛਿਓ ਕਿ ਉਹਦਾ ਭਾਅ ਕੀ ਆ, ਸਭ ਤੋਂ ਮਹਿੰਗੀ ਆ, ਕਿਸੇ ਨੂੰ ਪਤਾ ਹੀ ਨਹੀਂ ਕਿ ਉਹਦਾ ਮੋਲ ਕੀ ਆ। ਉਹ ਕਹਿੰਦੇ ਇਹ ਕੀ ਹੈ, ਤਾਂ ਕੜਵੀ ਚੀਜ਼ ਆ। ਲੇਕਿਨ ਤੁਸੀਂ ਮੰਨੋਗੇ ਕਿ ਬਾਲੀਵੁੱਡ ਤੋਂ ਲੈ ਕੇ ਹਾਲੀਵੁੱਡ ਦੇ ਵਿੱਚ ਤੱਕ ਉਹਨੂੰ ਇਸਤੇਮਾਲ ਕਰਿਆ ਜਾਂਦਾ ਹੈ।
ਅੱਛਾ ਜੀ।
ਸਵੇਰੇ ਉਹਦੇ ਉਹਦਾ ਜੂਸ ਪੀਆ ਜਾਂਦਾ, ਉਹਦੇ ਨਾਲ ਤੁਹਾਡਾ ਸਕਿਨ, ਤੁਹਾਡੀ ਆਈਸ, ਤੁਹਾਡਾ ਹਾਰਟ, ਤੁਹਾਡੀ ਜਵਾਨੀ ਬਰਕਰਾਰ ਰਹਿੰਦੀ ਹੈ। ਇਹ ਹਾਂਜੀ, ਇਹ ਚੀਜ਼ ਤੁਸੀਂ ਆਮਲੇ ਦੇ ਫਾਇਦੇ YouTube ਤੋਂ ਸਰਚ ਮਾਰ ਕੇ ਦੇਖ ਲਿਓ, ਬੱਚਿਆਂ ਨੂੰ ਪਤਾ ਹੀ ਨਹੀਂ।
ਆਂਵਲੇ ਦੇ ਨਾਲ।
ਤੁਸੀਂ ਉਹ ਖਾਓ ਜਿਹੜੀਆਂ ਚੀਜ਼ਾਂ ਨੈਚੁਰਲ ਆ, ਪਹਿਲਾਂ ਉਹਦੇ ਉੱਤੇ ਰਹੋ। ਅਸੀਂ ਬਹੁਤ ਟਾਈਮ ਤੋਂ ਬਾਅਦ ਰਾੜ ਕੇ ਆਪਣੇ ਆਪ ਨੂੰ ਫਿਰ ਪ੍ਰੋਟੀਨ ਦੇ ਐਡ ਵੀ ਕਰਦੇ ਹਾਂ, ਤੇ ਮੈਂ ਉਹਦੇ ਵਿੱਚ ਲਿੰਕ ਵੀ ਪਾਉਂਦਾ ਹੁੰਦਾ ਕਿ ਹਾਂ ਬਈ ਤੁਸੀਂ ਸੇਫ ਐਂਡ ਸਿਕਿਉਰ ਕਰਕੇ ਲੈਣਾ, ਉਹ ਬਿਲਕੁਲ ਸੇਫ ਆ। ਬਟ ਨਾ ਮੈਂ ਟੀਕੇ ਦੀ ਰਿਕੁਆਇਰਮੈਂਟ ਕਿਸੇ ਨੂੰ ਦਿੰਦਾ, ਨਾ ਮੈਂ ਗੋਲੀਆਂ ਦੀ ਦਿੰਦਾ, ਨਾ ਹੀ ਮੈਂ ਦਿੰਦਾ ਉਹਨਾਂ ਨੂੰ ਜਿਹੜੇ ਚੀਜ਼ਾਂ ਡੁਪਲੀਕੇਟ ਆਉਂਦੀਆਂ। ਉਹ ਬਿਲਕੁਲ ਸਰਾਸਰ ਗਲਤ ਹੈ। ਪਹਿਲਾਂ ਆਪਣੀ ਦੇਸੀ ਸਾਲ ਦੋ ਸਾਲ Gym ਲਾਓ, ਫਿਰ ਖਾਓ।
ਮੰਨ ਲਓ ਇਹ ਚੀਜ਼ਾਂ ਜ਼ਰੂਰੀ ਉਹਦੇ ਲਈ ਆ ਜਿਹਨੇ ਬੋਡੀ ਬਿਲਡਿੰਗ ਕਰਨੀ ਆ, ਕੰਪੀਟੀਸ਼ਨ ਖੇਡਣੇ ਆ, ਜਾਂ ਇਹ ਚੀਜ਼ਾਂ ਉਹ ਵੀ ਬੰਦੇ ਖਾ ਸਕਦੇ ਆ ਜਾਂ ਇੰਜੈਕਟ ਕਰ ਸਕਦੇ ਆ ਆਪਣੇ ਆਪ ਨੂੰ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਨਾਰਮਲ ਆਪਣੀ ਬੋਡੀ ਸ਼ੇਪ 'ਚ ਰੱਖਣੀ ਹੈ?
ਬਿਲਕੁਲ ਵੀ ਤੁਸੀਂ ਸਹੀ ਬੋਲ ਰਹੇ ਹੋ, ਬਿਲਕੁਲ ਇਸ ਗੱਲ ਦੇ ਨਾਲ ਮੈਂ ਤੁਹਾਡੇ ਸਹਿਮਤ ਹਾਂ ਕਿ ਜਿਹੜੀਆਂ ਟੀਕੇ ਆ, ਜਿਹੜੇ ਪ੍ਰੋਟੀਨ ਆ, ਜਿਹੜੇ ਟੀਕੇ ਆ, ਉਹ ਤਾਂ ਬੰਦੇ ਨੂੰ ਓਵਰਆਲ ਤਾਂ ਲੈਣਾ ਹੀ ਨਹੀਂ ਚਾਹੀਦੇ।
ਠੀਕ ਹੈ।
ਚਾਹੇ ਪ੍ਰੋਫੈਸ਼ਨਲ ਵੀ ਜਾਵੇ, ਕੋਸ਼ਿਸ਼ ਕਰੇ ਕਿ ਪਹਿਲਾਂ ਦੇਖੋ ਇੱਕ ਵਾਰ ਹਾਰੂਗਾ, ਦੋ ਵਾਰ ਹਾਰੂਗਾ, ਬਹੁਤ ਟਾਈਮ ਤੁਸੀਂ ਰੜ ਗਏ ਨਾ, ਫਿਰ ਉਸ ਤੋਂ ਬਾਅਦ ਕਿਸੇ ਵੀ ਡਾਕਟਰ ਨੂੰ ਪੁੱਛ ਕੇ ਕੋਈ ਪ੍ਰੋਫੈਸ਼ਨਲ ਬੰਦੇ ਤੋਂ ਲੈ ਸਕਦਾ। ਜਿਹੜਾ ਪ੍ਰੋਟੀਨ ਆ, ਮੈਨੂੰ ਲੱਗਦਾ ਉਹ ਜਿਹੜਾ ਆਮ ਐਥਲੀਟ ਆ ਉਹ ਵੀ ਲੈ ਸਕਦਾ ਹੈ। ਦੇਖੋ, ਅਸੀਂ ਬਾਡੀ ਬਿਲਡਰ ਲੈਂਦੇ ਹਾਂ ਦੋ ਸਕੂਪ, ਡੇਢ ਸਕੂਪ ਜਾਂ ਤਿੰਨ ਸਕੂਪ, ਉਹ ਥੋੜ੍ਹਾ ਘੱਟ ਲੈ ਲਵੇ ਕਿ ਕਿਉਂਕਿ ਸਾਡੀ ਬਾਡੀ ਦੇ ਵਿੱਚ ਪ੍ਰੋਟੀਨ ਹੋਣਾ ਬਹੁਤ ਜ਼ਰੂਰੀ ਹੈ।
ਠੀਕ ਹੈ।
ਪ੍ਰੋਟੀਨ ਦਾ ਮਾਤਰਾ ਬਹੁਤ ਜ਼ਰੂਰੀ, ਉਹ ਵੀ ਕਿਸੇ ਨੂੰ ਯੂਰਿਕ ਐਸਿਡ ਨਾ ਹੋਵੇ, ਪੂਰਾ ਟੈਸਟ ਕਰਾ ਕੇ ਫਿਰ ਉਸ ਤੋਂ ਬਾਅਦ ਲਵੇ।
ਜਿਵੇਂ ਤੁਸੀਂ ਕਿਹਾ ਕਿ ਕੋਸ਼ਿਸ਼ ਤਾਂ ਇਹ ਕਰਿਆ ਕਰੋ ਬਈ ਲੈਣਾ ਹੀ ਨਹੀਂ ਚਾਹੀਦਾ, ਤੇ ਇਹ ਸਭ ਚੀਜ਼ਾਂ ਦਾ ਫਿਰ ਆਪਣੀ ਜ਼ਿੰਦਗੀ ਤੇ ਅਸਰ ਕੀ ਪੈਂਦਾ ਹੈਗਾ, ਆਪਣੇ ਸਰੀਰ ਤੇ ਅਸਰ ਕੀ ਪੈਂਦਾ ਇਨ ਫਿਊਚਰ ਜਾ ਕੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਨੂੰ ਦੱਸ ਦਈਏ ਕਿ ਸਾਡਾ ਜਿਹੜਾ ਲੀਵਰ ਆ ਬਹੁਤ ਜ਼ਰੂਰੀ ਹੈ, ਸਾਡੀ ਕਿਡਨੀਆਂ ਬਹੁਤ ਜ਼ਰੂਰੀ ਹੈ, ਸਾਡਾ ਹਾਰਟ ਬਹੁਤ ਜ਼ਰੂਰੀ ਹੈ। ਜਿਹੜਾ ਇਮੀਡੀਏਟਲੀ ਅਟੈਕ ਆ ਜਾਂਦਾ ਤੁਹਾਡੇ ਟੀਕੇ ਨਾਲ ਹੀ ਆਉਂਦਾ, ਕਿਉਂਕਿ ਬੱਚੇ ਅੱਜ ਟੀਕੇ ਲਾ ਲੈਂਦੇ ਆ, ਸਵੇਰੇ ਜਾ ਕੇ ਕਿਸੇ ਵੀ ਪੱਬ ਤੇ ਚੱਲ ਜਾਓ, ਕਿਸੇ ਵੀ ਕਲੱਬ ਤੇ ਚੱਲ ਜਾਓ, ਉੱਥੇ ਪਾਰਟੀਆਂ ਕਰ ਰਹੇ ਹੁੰਦੇ, ਦਾਰੂ ਪੀਂਦੇ ਆ, ਉਹ ਦੋਨੋਂ ਜਾ ਕੇ ਮਿਕਸਰ ਹੁੰਦੇ ਆ। ਫਿਰ ਤੁਹਾਡੇ ਹਾਰਟ ਤੇ ਵੀ ਅਸਰ ਪੈਂਦਾ, ਤੁਹਾਨੂੰ ਇਮੀਡੀਏਟਲੀ ਅਟੈਕ ਆਉਂਦਾ, ਕਿਉਂਕਿ ਤੁਹਾਡਾ ਸਰੀਰ ਪਤਾ ਹੀ ਨਹੀਂ ਕਰ ਪਾਉਂਦਾ ਕਿ ਉਹ ਉਹਨੂੰ ਇਹਨੂੰ ਡਾਈਜੈਸਟ ਕਰਾਂ ਜਾਂ ਉਹਨੂੰ ਡਾਈਜੈਸਟ ਕਰਾਂ। ਮੈਂ ਕਹਿੰਦਾ ਕਿ ਚਾਵਲ ਤੇ ਰੋਟੀ ਵੀ ਖਾ ਰਹੇ ਹੋ ਨਾ, ਤੇ ਉਹਦੇ ਅੰਦਰ ਵੀ ਗੈਪ ਚਾਹੀਦਾ ਤੁਹਾਨੂੰ। ਚਾਵਲ ਤੇ ਰੋਟੀ ਇੱਕ ਨਾਲ ਨਹੀਂ ਖਾਣੀ ਚਾਹੀਦੀ। ਜੇ ਤੁਸੀਂ ਚਾਵਲ ਖਾ ਰਹੇ ਹੋ ਤੇ ਉਸ ਟਾਈਮ ਤੁਸੀਂ ਚਾਵਲ ਖਾਓ, ਠੀਕ ਹੈ ਜੀ। ਆਪਣੀ ਛੇ ਸੱਤ ਵਜੇ ਤੱਕ ਆਪਣਾ ਡਿਨਰ ਕੰਪਲੀਟ ਕਰ ਲੈਣਾ ਚਾਹੀਦਾ ਬੰਦੇ ਨੂੰ, ਅਤੇ ਉਹ ਤੋਂ ਬਾਅਦ ਜੇ ਤੁਸੀਂ ਰੋਟੀ ਖਾ ਰਹੇ ਤਾਂ ਰੋਟੀ ਖਾਓ, ਕਿਉਂਕਿ ਰੋਟੀ ਅਤੇ ਕਾਰਬੋਹਾਈਡਰੇਟ ਅਲੱਗ ਹੁੰਦੇ ਆ।
ਹੂੰ ਹੂੰ
ਜਿਹੜੇ ਚਾਵਲ ਹੁੰਦੇ ਆ ਫੁੱਲੀ ਫੈਟਲੀ ਹੁੰਦੇ ਆ ਔਰ ਕਾਰਬੋਹਾਈਡਰੇਟ ਹੁੰਦੇ ਆ।
ਹੂੰ ਠੀਕ ਹੈ।
ਜਿਹੜੀ ਰੋਟੀ ਹੁੰਦੀ ਆ ਉਹਦੇ 'ਚ ਜਿਹੜੀ ਆ ਜਾਨ ਜ਼ਿਆਦਾ ਹੁੰਦੀ ਆ, ਲੇਕਿਨ ਉਹਨੂੰ ਪਚਾਉਣ ਦੀ ਸ਼ਮਤਾ ਵੀ ਜ਼ਿਆਦਾ ਚਾਹੀਦੀ ਹੈ, ਕਿਉਂਕਿ ਸਾਡਾ ਲੀਵਰ ਡਿਸਾਈਡ ਕਰੂਗਾ ਕਿ ਤੁਸੀਂ ਕਿਹਨੂੰ ਜਾਂ ਇਹਨੂੰ ਪਚਾਉਣਾ ਜਾਂ ਉਹਨੂੰ ਪਚਾਉਣਾ।
ਹੂੰ ਬਿਲਕੁਲ।
ਕਨਫਿਊਜ਼ ਹੋ ਕੇ ਅਤੇ ਸਾਰਾ ਦਿਨ, ਸਾਰੀ ਰਾਤ, ਸਾਰਾ ਚੌਵੀ ਘੰਟੇ ਤੁਹਾਡਾ ਲੀਵਰ ਵਰਕ ਕਰਦਾ।
ਹੂੰ
ਹਾਲਾਂਕਿ ਤੁਹਾਡਾ ਸਰੀਰ ਸੋ ਰਿਹਾ ਹੁੰਦਾ, ਲੇਕਿਨ ਲੀਵਰ ਤੁਹਾਡਾ ਵਰਕ ਕਰਦਾ। ਸੋ ਇਸ ਕਰਕੇ ਉਸਨੂੰ ਉਨੀ ਕੁ ਚੀਜ਼ ਉਨੀ ਕੁ ਚੀਜ਼ ਖਾਣੀ ਚਾਹੀਦੀ ਜਿੰਨੀ ਕਿ ਉਹ ਪਚ ਜਾਵੇ, ਚਾਹੇ ਉਹ ਪ੍ਰੋਟੀਨ ਹੋਵੇ ਜਾਂ ਹੋਵੇ ਤੁਹਾਡੇ ਅੰਦਰ ਕੋਈ ਵੀ ਦੇਸੀ ਡਾਈਟ।
ਹੂੰ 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 ਇੱਕ ਹੋਰ ਬੜੀ ਗੱਲ ਨੋਰਮਲ ਜੀ ਆ, ਆਮ ਤੌਰ 'ਤੇ ਅਸੀਂ ਬਹੁਤ ਸਾਰੀਆਂ ਇੰਟਰਵਿਊਜ਼ ਦੇ ਵਿੱਚ ਇਹ ਚੀਜ਼ਾਂ ਸੁਣੀਆਂ ਹੋਈਆਂ ਨੇ, ਮੈਂ ਤੁਹਾਨੂੰ ਵੀ ਪੁੱਛਣਾ ਚਾਹੂੰਗਾ, ਹਾਲਾਂਕਿ ਤੁਸੀਂ ਵਰਲਡ ਰਿਕਾਰਡ ਬਣਾਏ ਆ, ਜਿਹੜੇ ਰਜਿਸਟਰਡ ਪ੍ਰੋਟੀਨ ਦੀ ਤੁਸੀਂ ਐਡ ਵੀ ਕਰਦੇ ਹੋ, ਹੈ ਨਾ?
ਜੀ
ਅਤੇ ਇਹਨਾਂ ਚੀਜ਼ਾਂ ਦਾ Sexual Life 'ਤੇ ਕੋਈ effect ਪੈਂਦਾ ਹੈਗਾ ਵਾ? ਕਿਉਂਕਿ ਜਿੱਥੇ ਤੱਕ ਲੋਕ ਕਹਿੰਦੇ ਇਹ ਅਫਵਾਹਾਂ ਵੀ ਹੈ, ਇਹ ਸੱਚ ਵੀ ਹੈ।
ਬਿਲਕੁਲ, ਇਹ ਚੀਜ਼ ਬਹੁਤ ਇੰਪੋਰਟੈਂਟ ਆ। ਮੈਂ ਉਹਨਾਂ ਨੂੰ ਕਹਿ ਦੇਣਾ ਚਾਹੁੰਦਾ ਕਿ ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਬੋਲਿਆ, ਜੇਕਰ ਤੁਹਾਡੀ ਸੈਕਸ ਲਾਈਫ 'ਤੇ ਇਫੈਕਟ ਪਊਗਾ ਤਾਂ ਹੰਡਰਡ ਪਰਸੈਂਟ ਪਊਗਾ।
ਹੂੰ ਹੂੰ
ਉਹ ਵੀ ਪ੍ਰੋਡਕਟ ਇਹਦੇ ਨਾਲ ਨਹੀਂ ਜਿਹੜਾ ਤੁਸੀਂ ਡੁਪਲੀਕੇਟ ਸੀ ਜਾਂ ਤੁਸੀਂ ਵੱਧ ਸਟੇਰੋਇਡ ਲੈ ਲੈਂਦੇ ਹੋ, ਕਿਉਂਕਿ ਤੁਹਾਨੂੰ ਵਾਸ਼ ਆਊਟ ਕਰਾਉਣਾ ਪਊਗਾ, ਉਹ ਤੋਂ ਬਾਅਦ ਤੁਹਾਡੀ ਆਪਣੀ ਸੈਕਸ ਲਾਈਫ ਵਧੂ।
ਹੂੰ ਅੱਛਾ। ਹੂੰ
ਲੇਕਿਨ ਇਹ ਆ ਕਿ ਸੈਕਸ ਲਾਈਫ ਖਤਮ ਨਹੀਂ ਹੋ ਜਾਂਦੀ ਆ, ਉਹ ਲਾਈਫ ਖਤਮ ਨਹੀਂ ਹੋ ਜਾਂਦੀ, ਹੁੰਦਾ ਵਾ, ਲੇਕਿਨ ਤੁਹਾਨੂੰ ਕਹਿ ਲਓ ਕਿ ਤੁਹਾਡੇ ਬੇਬੀ ਦਾ ਪ੍ਰੋਸੀਜਰ ਜਾਂ ਤੁਹਾਡਾ ਕਹਿ ਲਓ ਕਿ ਤੁਸੀਂ ਬਹੁਤ ਜ਼ਿਆਦਾ ਆਪਣੇ ਆਪ ਨੂੰ ਉਹਦੇ 'ਚ ਖੁੱਭ ਜਾਂਦੇ ਹੋ ਕੋਈ ਵੀ ਚੀਜ਼ 'ਤੇ ਲੈ ਕੇ, ਉਹ ਚੀਜ਼ ਨਹੀਂ ਹੋ ਪਾ ਫੋਕਸ ਨਹੀਂ ਹੋ ਪਾਊਗਾ।
ਹੂੰ ਠੀਕ ਹੈ। ਹੂੰ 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 ਠੀਕ ਹੈ।
ਜਿੱਦਾਂ ਆਪਾਂ ਕਹਿੰਦੇ ਕਿ ਪੂਰੇ ਨੋਰਮਲ ਬੰਦਾ ਇੱਕ ਅਨਨੋਰਮਲ ਤੋਂ ਫਰਕ ਇਹ ਇਹ ਵੀ ਆ ਕਿ ਬਾਡੀ ਬਿਲਡਰ ਦਾ ਸੈਕਸ ਜ਼ਿਆਦਾ ਹੁੰਦਾ, ਕਿਉਂਕਿ ਉਹਦੇ ਮਸਲ ਸਟਰੋਂਗ।
ਅੱਛਾ। ਆਮ ਨੋਰਮਲ ਬੰਦੇ ਨਾਲੋਂ।
ਹਾਂ, ਹੰਡਰਡ ਪਰਸੈਂਟ, ਕਿਉਂਕਿ ਇਹ ਇੱਕ ਅਫਵਾਹਾਂ ਵਾ ਕਿ ਜਿਹੜਾ ਕਹਿ ਦਿੰਦਾ ਯਾਰ ਇਸਕੀ ਤਾਂ ਬਾਡੀ ਬਣ ਗਈ ਹੈ, ਇਹਦੀ ਤਾਂ ਬਾਡੀ ਬਣ ਗਈ, ਇਹਦੇ ਕੋਲੇ ਕੁਛ ਨਹੀਂ, ਬਟ ਇਹੋ ਜਿਹਾ ਕੁਛ ਨਹੀਂ ਹੈਗਾ।
ਹਾਂ। ਹੂੰ ਅੱਛਾ।
ਜੇ ਤੁਸੀਂ ਵਧੀਆ ਤਰੀਕੇ ਨਾਲ ਹੈਲਥੀ ਡਾਈਟ ਲੈਂਦੇ ਹੋ ਜਾਂ ਪ੍ਰੋਟੀਨ ਓਰੀਜਨਲ ਲੈਂਦੇ ਹੋ, ਤਾਂ ਤੁਹਾਡੀ ਜਿਹੜੀ ਲਾਈਫ ਸੈਕਸ ਦੀ ਵੱਧਦੀ ਆ।
ਹਾਂ, ਕਈ ਮੈਂ ਅੱਜ ਕੱਲ੍ਹ ਜਵਾਕ ਦੇਖੇ ਆ, ਉਹਨਾਂ ਦੇ ਅੰਦਰ ਇਹ ਚੀਜ਼ ਦਾ ਭੁੱਸ ਭਰਿਆ ਆ ਵੀ ਕੁੜੀਆਂ ਨੂੰ ਇੰਪ੍ਰੈਸ ਕਰਨ ਦੇ ਲਈ ਸਰੀਰ ਬਣਾਉਣਾ ਆਪਣਾ, ਡੋਲੇ ਬਣਾਉਣੇ ਆ ਜਾਂ ਚੈਸਟ ਬਾਹਰ ਕੱਢਣੀ ਆ, ਸਿਕਸ ਐਪਸ, ਏਟ ਐਪਸ, ਇਹੋ ਜਿਹੀ ਕੋਈ ਇਹੋ ਜਿਹੀ ਚੀਜ਼ਾਂ ਕਰਦੇ ਫਿਰਦੇ ਆ।
ਹਾਂਜੀ,
ਇਹ ਸਹੀ ਹੈਗਾ ਵੀ ਕਿਸੇ ਕੁੜੀ ਨੂੰ ਇੰਪ੍ਰੈਸ ਕਰਨ ਦੇ ਲਈ ਤੁਸੀਂ ਆਪਦੇ ਸਰੀਰ ਦੇ ਨਾਲ ਖਿਲਵਾੜ ਕਰਨਾ ਚਾਹੁੰਦੇ ਹੋ?
ਦੇਖੋ ਜੀ, ਇਹ ਮੈਂ ਵੈਸੇ ਓਪਨ ਨਹੀਂ ਕਰਨਾ ਚਾਹੁੰਦਾ ਸੀ, ਬਟ ਇਹ ਚੀਜ਼ ਸੱਚ ਹੈ ਕਿ ਜੇਕਰ ਉਹ ਇੱਦਾਂ ਕਰਦੇ ਆ ਨਾ, ਤਾਂ ਡੈਫੀਨੇਟਲੀ ਗਗਨ ਸਰ ਉਹਨਾਂ ਦਾ ਸੈਕਸ ਲਾਈਫ ਖਤਮ ਹੋ ਜਾਂਦਾ, ਜਿਹੜੇ ਅੱਜ ਕੱਲ੍ਹ ਦੀ ਜਨਰੇਸ਼ਨ ਆ।
ਹਾਂ। ਹੂੰ ਹੂੰ ਖਤਮ ਹੋ ਜਾਂਦਾ। ਜਨਰੇਸ਼ਨ ਹੈ।
ਹਾਲਾਂਕਿ ਹਾਲੇ ਚਾਰ ਦਿਨ ਪਹਿਲਾਂ ਮੈਨੂੰ ਕੋਈ ਮਿਲ ਕੇ ਹਟਿਆ ਅਤੇ ਉਹਨਾਂ ਨੇ ਮੈਨੂੰ ਕਿਹਾ, ਸਰ ਮੈਂ ਆਪਣੇ ਨਾ ਟੈਸਟਾਸਟਰੋਨ ਉਹ ਕਰਵਾਏ ਆ ਟੈਸਟ ਅਤੇ ਉਹ ਲੋ ਆਏ ਆ।
ਅੱਛਾ। ਠੀਕ ਹੈ। ਲੋ ਆਏ ਆ।
ਉਹ ਕਿੱਡੀ ਮਾੜੀ ਗੱਲ ਆ। ਉਹਦਾ weight ਸੀਗਾ ਜਿਹੜਾ ਕਿੱਥੇ ਨੱਬੇ ਕਿੱਲੋ ਨਾ, ਕੁਛ ਨਾ ਖਾ ਕੇ ਵੀ, ਕੁਛ ਨਹੀਂ ਦੋਸਤੋ, ਕੁਛ ਨਾ ਖਾਂਦੇ ਹੋਏ ਵੀ ਉਹਨੇ ਆਪਣਾ ਟੈਸਟੋਸਟੇਰੋਨ ਘਟਾ ਲਿਆ।
ਹੂੰ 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 ਹੂੰ
ਕਾਰਨ ਲੈਗ ਨਹੀਂ ਲਾਉਣੀ, ਸਾਡਾ ਲੋਅਰ ਬਾਡੀ ਵਰਕ ਨਹੀਂ ਕਰਨਾ ਉਹਨਾਂ ਨੇ, ਉੱਪਰ ਦੀ ਉਹਨਾਂ ਨੇ ਖਾਣੀ ਹੈ ਬਿਲਕੁਲ ਲੋ ਡਾਈਟ, ਕਾਰਬ ਨਹੀਂ ਖਾਣੇ, ਮਿੱਠਾ ਨਹੀਂ ਖਾਣਾ, ਪ੍ਰੋਟੀਨ ਨਹੀਂ ਖਾਣਾ, ਮਿਨਰਲਸ ਨਹੀਂ ਖਾਣੇ, ਇਹਨਾਂ ਦੇ ਵਿੱਚੋਂ ਫਿਰ ਤੁਹਾਡੀ ਸਰੀਰ ਦੇ ਵਿੱਚ ਰਹੂਗਾ ਕੀ, ਇਹ ਦੱਸੋ?
ਹੂੰ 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 ਹੂੰ
ਉਹੀ ਸਿਕਸ ਐਬ ਏਟ ਐਬ ਤੇ ਉਹ ਉਹਦੇ ਚੱਕਰ 'ਚ, ਕੁੜੀ ਨੂੰ ਇੰਪ੍ਰੈਸ ਕਰਨ ਦੇ ਚੱਕਰ ਤੇ।
ਹੂੰ
ਲੇਕਿਨ ਜਦੋਂ ਉਹਨੇ ਆਪਣਾ ਉਹ ਕੰਮ ਸ਼ੁਰੂ ਕੀਤਾ ਹੋਣਾ, ਉਹ ਕੰਮ ਨਹੀਂ ਹੋਇਆ।
ਹੂੰ
ਮਤਲਬ ਇਹ ਚੀਜ਼ਾਂ ਬਿਨਾਂ ਅੱਧ ਨੌਲੇਜ ਨਾਲ, ਜਦੋਂ ਤੁਹਾਡੇ ਕੋਲ ਅੱਧ ਨੌਲੇਜ ਹੋਵੇ।
ਹੂੰ
ਸਿਕਸ ਪੈਕ ਬਣਾਉਣਾ ਕੋਈ ਬੱਚਿਆਂ ਦਾ ਖੇਲ ਨਹੀਂ ਹੈ, ਸਾਰਿਆਂ ਦਾ ਟੈਸਟੋਸਟੇਰੋਨ ਲੋ ਹੋ ਜਾਂਦਾ।
ਹੂੰ ਹੂੰ ਅੱਛਾ।
ਇਹ ਮੈਂ ਲਿਖ ਕੇ ਦੇ ਦੇਣਾ। ਦਸ ਦਿਨ, ਇੱਕ ਇੱਕ ਮਹੀਨਾ ਬਾਡੀ ਬਿਲਡਰ ਭੁੱਖੇ ਰਹਿੰਦੇ ਨੇ ਤੇ ਉਹਨਾਂ ਦੀ ਜਿਹੜੀ ਤੁਹਾਡੀ ਬਾਡੀ ਹੈ ਨਾ, ਸ਼ਾਈਨੋ ਸ਼ਾਈਨ, ਜਿਹੜੀ ਮਸਲਸ ਬਣਾ ਕੇ ਦਿਖਾਉਂਦੇ ਆ, ਤੁਹਾਨੂੰ ਦੇਖਿਆ ਹੋਣਾ ਕਿ ਤਰੁਣ ਗਿੱਲ ਨੇ ਵੀ ਓਪਨ ਕਰ ਦਿੱਤਾ ਹੋਇਆ।
ਅੱਛਾ ਜੀ। ਹੂੰ ਬਿਲਕੁਲ।
ਇਹ ਗੱਲ ਸੱਚ ਹੈ ਕਿ ਬਿਨਾਂ ਨੌਲੇਜ ਤੋਂ ਜਿਹੜਾ ਵਾ ਤੁਹਾਡਾ ਟੈਸਟੋਸਟੇਰੋਨ ਲੈਵਲ ਲੋ ਹੋਊਗਾ, ਹੰਡਰਡ ਪਰਸੈਂਟ ਹੋਊਗਾ, ਜੇ ਤੁਸੀਂ ਵਧੀਆ ਤਰੀਕੇ ਨਾਲ ਦੇਖੋ।
ਲੋ ਹੋਊਗਾ।
ਤੁਹਾਡੇ ਅੰਦਰ ਕੁਛ ਹੈ ਹੀ ਨਹੀਂ ਸਰੀਰ 'ਚ, ਸਰੀਰ ਖਾਲੀ ਹੋਊਗਾ, ਸਰੀਰ ਅੰਦਰੋਂ ਫੋਕਾ ਵਾ, ਇੱਧਰੋਂ ਐਬਸ ਨਿਕਲੇ, ਉਹਨੂੰ ਕੀ ਕਰੋਗੇ?
ਹੂੰ
ਉਹ ਤਾਂ ਫਿਰ ਦਰਦ ਦੇ ਰਿਸਕ ਹੋਣੀ, ਦਰਦ ਹੋਊਗਾ।
ਕੀ ਕਰਨਾ? ਹਾਂ, ਬਿਲਕੁਲ। ਸੋ ਬਹੁਤ ਸ਼ੁਕਰੀਆ ਤੁਹਾਡਾ, ਆਪਣਾ ਕੀਮਤੀ ਸਮਾਂ ਤੁਸੀਂ ਦਿੱਤਾ ਔਰ ਸਾਡੇ ਨਾਲ ਗੱਲਬਾਤ ਕੀਤੀ ਹੈ ਜੀ।
ਇਸ ਚੱਕਰ। Thank you, thank you sir, thank you so much.
ਬਿਲਕੁਲ। ਸੋ ਬਿਲਕੁਲ ਉਮੀਦ ਕਰਦੇ ਹਾਂ ਗੱਲਬਾਤ ਚੰਗੀ ਲੱਗੀ ਹੋਊਗੀ, ਵੀਡੀਓ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਊਗੀ, ਫਾਇਦੇਮੰਦ ਲੱਗੀ ਹੋਊਗੀ। ਦੋਸਤੋ, ਸ਼ੇਅਰ ਜ਼ਰੂਰ ਕਰਿਓ। ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਇਹਨਾਂ ਗੱਲਾਂ ਦੀਆਂ ਬਹੁਤ ਜ਼ਰੂਰਤ ਵੀ ਆ, ਮੈਨੂੰ ਐਵੇਂ ਲੱਗਦਾ, ਤਾਂ ਕਰਕੇ ਅਸੀਂ ਇਹ ਵੀਡੀਓ ਤੁਹਾਡੇ ਅਸੀਂ ਰੂਬਰੂ ਕੀਤੀ ਹੈ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਇਸੇ ਤਰ੍ਹਾਂ ਦੀਆਂ ਹੋਰ ਵੀ ਨਵੀਂ ਨਵੀਂ ਵੀਡੀਓਜ਼ ਇਸੇ ਚੈਨਲ ਦੇ ਉੱਤੇ ਤੁਹਾਡੇ ਰੂਬਰੂ ਕਰਦੇ ਰਵਾਂਗੇ। ਬਣੇ ਰਹੋ ਸਾਡੇ ਨਾਲ। ਧੰਨਵਾਦ।